ਗੁਰੂ ਸਾਹਿਬ ਦੀ ਜਿਹੜੀ ਸ਼ਹੀਦੀ ਹੈ, ਜਦੋਂ ਜੇ ਅਸੀਂ ਨਿਰਪੱਖ ਹੋ ਕੇ ਝਾਤ ਮਾਰਦੇ ਹਾਂ ਤਾਂ ਉਹਦੇ ਸਾਨੂੰ ਤਿੰਨ ਮੁੱਖ ਕਾਰਨ ਵਿਖਾਈ ਦਿੰਦੇ ਨੇ। ਪਹਿਲਾ ਹੈਗਾ ਪ੍ਰਿਥੀ ਚੰਦ, ਜਿਹੜਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸਕਾ ਵੱਡਾ ਭਰਾ ਸੀ, ਜੋ ਕਿ ਗੁਰੂ ਗੱਦੀ ਨਾ ਮਿਲਣ ਕਰਕੇ ਗੁਰੂ ਸਾਹਿਬ ਦੀ ਜਾਨ ਦਾ ਵੈਰੀ ਬਣ ਗਿਆ ਸੀ, ਕਿਉਂਕਿ ਇਹ ਝਗੜਾ ਤਾਂ ਗੁਰੂ ਗੱਦੀ 'ਚ ਚੱਲਦਾ ਆਇਆ ਹੈ, ਗੱਦੀ ਤੇ ਵੀ ਚੱਲਦਾ ਹੁੰਦਾ ਹੈ। ਦੂਸਰਾ ਜਿਹੜਾ ਸੀਗਾ ਇਹਦਾ ਕਾਰਨ ਵੱਡਾ ਹੈਗਾ ਪ੍ਰਿਥੀ ਚੰਦ, ਜਿਹੜਾ ਕਿ ਲਾਹੌਰ ਦਾ ਰਹਿਣ ਵਾਲਾ ਸੀ, ਸ਼ਾਹੀ ਖੱਤਰੀ ਸੀ ਤੇ ਦਿੱਲੀ ਦਰਬਾਰ 'ਚ ਅਹਿਲਕਾਰ ਸੀ।
ਚੰਦੂ।
ਚੰਦੂ ਲਾਲ।
ਹਾਂ, ਤੁਸੀਂ ਪ੍ਰਿਥੀ ਚੰਦ ਕਿਹਾ।
ਸੌਰੀ, ਚੰਦੂ ਲਾਲ, ਚੰਦੂ ਲਾਲ। ਪ੍ਰਿਥੀ ਚੰਦ ਤਾਂ ਪਹਿਲਾਂ ਉਹਦੀ ਨਾ ਭਰਾ, ਹਾਂ, ਭਰਾ। ਚੰਦੂ ਲਾਲ। ਤੇ ਜਿਸ ਦੀ ਧੀ ਦੇ ਰਿਸ਼ਤੇ ਦਾ ਇਨਕਾਰ ਕੀਤਾ ਸੀ ਗੁਰੂ ਸਾਹਿਬ ਨੇ ਸ੍ਰੀ ਗੁਰੂ ਹਰਗੋਬਿੰਦ ਜੀ ਲਈ, ਤੇ ਇਸ ਕਰਕੇ ਉਹ ਗੁਰੂ ਸਾਹਿਬ ਦੀ ਜਾਨ ਦਾ ਵੈਰੀ ਬਣ ਗਿਆ ਸੀ ਤੇ ਹਰ ਹਾਲਤ ਵਿੱਚ ਗੁਰੂ ਸਾਹਿਬ ਤੋਂ ਆਪਣੀ ਬੇਇੱਜ਼ਤੀ ਤੇ ਨਾਰਾਜ਼ਗੀ ਦਾ ਬਦਲਾ ਲੈਣਾ ਚਾਹੁੰਦਾ ਸੀ। ਤੀਸਰਾ ਜਿਹੜਾ ਇਹਦਾ ਕਾਰਨ ਦਿਖਾਈ ਦਿੰਦਾ ਹੈ, ਉਹ ਦਿੰਦਾ ਹੈ ਜਹਾਂਗੀਰ ਤੋਂ ਬਾਗੀ ਹੋਇਆ ਉਸ ਦਾ ਪੁੱਤਰ ਸ਼ਹਿਜ਼ਾਦਾ ਖੁਸਰੋ, ਜਿਹੜਾ ਬਾਗੀ ਹੋ ਗਿਆ ਸੀ ਤੇ ਉਹ ਗੁਰੂ ਸਾਹਿਬ ਕੋਲੇ ਠਹਿਰਿਆ ਸੀ, ਗੁਰੂ ਸਾਹਿਬ ਨੇ ਆਪਣੇ ਕੋਲ ਠਹਿਰਾਇਆ ਸੀ ਤੇ ਉਹਦੀ ਮਾਲੀ ਸਹਾਇਤਾ ਵੀ ਕੀਤੀ ਸੀ। ਇਹ ਜਿਹੜੇ ਤਿੰਨ ਗੱਲ ਨੇ, ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਵਿਸਤਾਰਪੂਰਵਕ ਦੇਖ ਲੈਂਦੇ ਹਾਂ ਥੋੜ੍ਹਾ ਜਿਹਾ। ਪ੍ਰਿਥੀ ਚੰਦ, ਇਤਿਹਾਸ ਦੱਸਦਾ, ਸਿੱਖ ਇਤਿਹਾਸ ਦੱਸਦਾ ਹੈ ਕਿ ਜਦੋਂ ਪ੍ਰਿਥੀ ਚੰਦ ਦੀ ਜਗ੍ਹਾ, ਪ੍ਰਿਥੀ ਚੰਦ ਬੜਾ ਪੁੱਤਰ ਸੀ, ਉਹ ਚਾਹੁੰਦਾ ਸੀ ਗੁਰੂ ਗੱਦੀ ਮਿਲਣੀ ਚਾਹੀਦੀ ਹੈ, ਬੜਾ। ਸ਼੍ਰੀ ਗੁਰੂ ਰਾਮਦਾਸ ਜੀ ਨੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਗੱਦੀ ਬਖਸ਼ੀ, ਤਾਂ ਉਹਨੇ ਇੱਕ ਬਹੁਤ ਬੜਾ ਬਖੇੜਾ ਸ਼ੁਰੂ ਕਰਤਾ। ਉਹਨੇ ਕਿਹਾ, ਮੇਰਾ ਹੱਕ ਮਾਰਿਆ ਗਿਆ, ਮੇਰੇ ਨਾਲ ਧੋਖਾ ਹੋਇਆ ਹੈ, ਮੈਂ ਆਪਣੇ ਹੱਕ ਦੀ ਪ੍ਰਾਪਤੀ ਲਈ ਸਾਰਾ ਜ਼ੋਰ ਲਾਵਾਂਗਾ। ਉਸਨੇ, ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਮੇਰਾ ਹੱਕ ਖੋਹਿਆ ਹੈ, ਮੈਂ ਉਹਨੂੰ ਚੈਨ ਨਹੀਂ ਲੈਣ ਦਿਆਂਗਾ। ਸਿੱਖ ਇਤਿਹਾਸ ਭਾਗ ਪਹਿਲਾ, ਪੰਨਾ ਨੰਬਰ 190। ਇਹਦੇ ਬਾਰੇ ਕੀ ਲਿਖਦੇ ਨੇ ਪ੍ਰਸਿੱਧ ਸਿੱਖ ਵਿਦਵਾਨ ਗਿਆਨੀ ਗਿਆਨ ਸਿੰਘ ਜੀ, ਤਵਾਰੀਖ਼ ਗੁਰੂ ਖਾਲਸਾ, ਪੰਨਾ ਨੰਬਰ 380 ਤੇ, ਪ੍ਰਿਥੀ ਚੰਦ ਨੇ ਆਪਣੇ ਗੁਰੂ ਪਿਤਾ ਨੂੰ ਇਹ ਵੀ ਕਿਹਾ, ਭਲਾ ਤੁਸੀਂ ਉਸ ਨੂੰ ਗੁਰਿਆਈ ਦੇਵੋ, ਮੈਂ ਕੈਸੇ ਚਨੇ ਚਬਾਵਾਂਗਾ? ਗੁਰਿਆਈ ਤਾਂ ਮੇਰਾ ਵੱਡੇ ਪੁੱਤਰ ਦਾ ਹੱਕ ਸੀ, ਤੁਸੀਂ ਕਿਸੇ ਹੋਰ ਨੂੰ ਦਿਓਗੇ, ਮੈਂ ਦੌਲਤ ਖਰਚ ਕੇ ਹਾਕਮਾਂ ਪਾਸੋਂ ਲੈ ਲਵਾਂਗਾ, ਫਿਰ ਤੁਹਾਡੀ ਕੀ ਰਾਏ ਆਊ? ਗਿਆਨੀ ਗਿਆਨ ਸਿੰਘ ਜੀ ਇਹ ਵੀ ਲਿਖਦੇ ਨੇ ਕਿ ਪ੍ਰਿਥੀ ਚੰਦ ਨੇ ਆਪਣੇ ਗੁਰੂ ਪਿਤਾ ਨੂੰ ਤੇ ਗੁਰੂ ਭਰਾ ਨੂੰ ਧਮਕੀ ਵੀ ਦਿੱਤੀ ਸੀ, ਤੁਸੀਂ ਮੇਰੇ ਨਾਲ ਦਗਾ ਕੀਤਾ ਹੈ, ਮੇਰੀ ਚੀਜ਼ ਉਸ ਨੂੰ, ਯਾਨੀ ਗੁਰੂ ਅਰਜਨ ਦੇਵ ਨੂੰ ਦੇ ਦਿੱਤੀ ਹੈ, ਪਰ ਦੇਖੋ ਮੈਂ ਵੀ ਤੁਹਾਨੂੰ ਦੋਹਾਂ ਨੂੰ ਕਿਹਾ ਕੂ ਪਾਰ ਕਰਦਾ। ਯਾਨੀ ਕਿ ਦੂਜੇ ਸ਼ਬਦਾਂ 'ਚ ਉਹ ਖੁੱਲ੍ਹਮ ਖੁੱਲ੍ਹਾ ਦੋਨਾਂ ਨੂੰ ਮਾਰਨ ਦੀ ਧਮਕੀ ਦੇ ਰਿਹਾ, ਮਾਰ ਮੁਕਾਉਣ ਦੀ। ਤਵਾਰੀਖ਼ ਗੁਰੂ ਖਾਲਸਾ, ਪੰਨਾ ਨੰਬਰ 381। ਤੇ ਕਿਉਂਕਿ ਇਹ ਜਿਹੜਾ ਸ਼ਹੀਦੀ ਦਾ ਸੰਬੰਧ ਹੈ ਜਹਾਂਗੀਰ ਨਾਲ ਜੁੜਿਆ ਹੋਇਆ, ਇਹ ਜਿਹੜਾ ਹੈ ਸੀ ਸ਼ੁਰੂਆਤ ਹੋਈ ਹੈ ਅਕਬਰ ਦੇ ਦੌਰ 'ਚ। ਬਲਕਿ ਤੇ ਇਸ ਧਮਕੀ ਨੂੰ ਅਮਲੀ ਜਾਮਾ ਪਹਿਨਾਉਣ ਲਈ ਪ੍ਰਿਥੀ ਚੰਦ ਨੇ ਅਕਬਰ ਦੇ ਦਰਬਾਰ 'ਚ ਮੁਕੱਦਮਾ ਦਾਇਰ ਕੀਤਾ ਵੀ ਗੁਰੂ ਗੱਦੀ ਮੈਨੂੰ ਦਵਾਈ ਜਾਵੇ, ਇਹਨੂੰ ਗੁਰੂ ਗੱਦੀ ਅੱਡ ਕੀਤਾ ਜਾਵੇ, ਪਰ ਅਕਬਰ ਨੇ ਉਹ ਮੁਕੱਦਮਾ ਖਾਰਜ ਕਰਤਾ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਬਾਰੇ ਕੀਤੀ ਗਈ, ਗੁਰੂ ਸਾਹਿਬ ਨੇ ਉਹ ਮੁਕੱਦਮਾ ਵੀ ਖਾਰਜ ਕਰਤਾ। ਹੁਣ ਅਕਬਰ ਤੋਂ ਬਾਅਦ ਜਿਹੜਾ ਜਹਾਂਗੀਰ ਹੈ, ਉਹ ਤਖਤ ਤੇ ਬੈਠਦਾ ਹੈ। ਇਤਿਹਾਸ ਦੱਸਦਾ ਹੈ, ਹੇਗੀ ਰਸਾਲਾ ਹੈਗਾ ਖਾਲਸਾ ਪਾਰਲੀਮੈਂਟ ਗਜ਼ਟ ਜਨਵਰੀ 1958 ਚ ਲਿਖਦਾ ਹੈ ਵੀ ਜਦੋਂ ਜਹਾਂਗੀਰ ਤਖਤ ਤੇ ਬੈਠਿਆ ਤਾਂ ਪ੍ਰਿਥੀ ਚੰਦ ਆਪਣੇ ਗੁਰੂ ਪਿਤਾ ਦੇ, ਗੁਰੂ ਅਰਜਨ ਦੇਵ ਦੇ ਖਿਲਾਫ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਜਹਾਂਗੀਰ ਕੋਲ। ਉਹਨੇ ਇਹ ਵੀ ਕਿਹਾ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਮੁਗਲ ਹਕੂਮਤ ਦੇ ਖਿਲਾਫ ਬਗਾਵਤ ਕਰਨ ਦੀਆਂ ਤਿਆਰੀਆਂ ਕਰ ਰਹੇ ਨੇ। ਦੇਖੋ, ਕੋਈ ਵੀ ਹਕੂਮਤ ਬਗਾਵਤ ਨੂੰ ਸੁਣ ਨਹੀਂ ਸਕਦੀ ਹੈਗੀ। ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਸ਼੍ਰੀ ਗੁਰੂ ਰਾਮਦਾਸ ਜੀ ਦਾ ਅਕਾਲ ਚਲਾਣਾ ਹੁੰਦਾ ਹੈ, ਜੋਤੀ ਜੋਤ ਸਮਾਉਂਦੇ ਨੇ, ਤਾਂ ਪ੍ਰਿਥੀ ਚੰਦ ਨੇ ਮੁਕੱਦਮਾ ਕੀਤਾ ਹੈ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਗੁਰੂ ਪਿਤਾ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਹੈ। ਸਿੱਖੀ ਤੇ ਸਿੱਖ ਇਤਿਹਾਸ ਪੰਨਾ ਨੰਬਰ 61 'ਚ ਦਰਜ ਹੈ ਤੇ ਉਸ ਵੇਲੇ ਦੇ ਹਾਕਮਾਂ ਨੇ ਉਹਦਾ ਇੱਕ ਕੇਸ ਖਾਰਜ ਕਰਤਾ। ਹੁਣ ਜਿਹੜੀ ਦੂਸਰੀ ਮੈਂ ਦੱਸਾਂ, ਸਾਹਮਣੇ ਤੁਹਾਡੇ ਆਊ ਵੀ ਅਸਲ ਹੋਇਆ ਕੀ ਹੈ। ਇਤਿਹਾਸ ਇਹ ਦੱਸਦਾ, ਸਿੱਖ ਇਤਿਹਾਸ ਤਵਾਰੀਖ਼ ਗੁਰੂ ਖਾਲਸਾ ਪੰਨਾ ਨੰਬਰ 407 ਤੇ 8 ਲਿਖਦੇ ਨੇ ਵੀ ਜਦੋਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਆਗਮਨ ਹੋਇਆ ਤਾਂ ਪ੍ਰਿਥੀ ਚੰਦ ਨੇ, ਸਗੇ ਤਾਏ ਨੇ, ਬਾਲ ਗੁਰੂ, ਕੁਝ ਦਿਨਾਂ ਦੁੱਧ ਪੀਂਦੇ ਗੁਰੂ ਸੀਗੇ, ਕੁਝ ਦਿਨਾਂ ਦੇ, ਕੁਝ ਸਾਲਾਂ ਦੇ ਨਹੀਂ, ਕੁਝ ਦਿਨਾਂ ਦੇ, ਦੋ ਵਾਰੀ ਜ਼ਹਿਰ ਦਿੱਤੀ ਮਾਰਨ ਲਈ ਸਕੇ ਭਤੀਜੇ ਨੂੰ, ਸ਼੍ਰੀ ਹਰਗੋਬਿੰਦ ਜੀ ਨੂੰ। ਪਹਿਲੀ ਵਾਰੀ ਇੱਕ ਉਹਨੇ ਦਾਸੀ ਨੂੰ ਖੜ੍ਹਾ ਕੀਤਾ, ਧਨ ਦਾ ਦੌਲਤ ਦੇ ਕੇ, ਧਨ ਦਾ ਲਾਲਚ ਦੇ ਕੇ ਵੀ ਉਹ ਆਪਣੇ ਦੋਹਾਂ ਥਣਾਂ ਨੂੰ, ਦੋਹਾਂ ਛਾਤੀਆਂ ਨੂੰ ਜ਼ਹਿਰ ਲਾ ਕੇ ਬਾਲ ਗੁਰੂ ਨੂੰ ਦੁੱਧ ਪਿਲਾ ਕੇ ਮਾਰ ਦੇਵੇ। ਪਰ ਹੋਇਆ ਕਿ ਉਸ ਜ਼ਹਿਰ ਨਾਲ ਉਹ ਦਾਸੀ ਖੁਦ ਹੀ ਮਾਰੀ ਗਈ। ਪ੍ਰਿਥੀ ਚੰਦ ਨੇ ਇਹਦਾ ਮਰਨਾ ਵੀ ਗੁਰੂ ਅਰਜਨ ਦੇਵ ਦੇ ਸਿਰ ਮੜ੍ਹਤਾ। ਪਰ ਹਾਕਮ ਨੇ, ਮੁਗਲ ਹਾਕਮ ਨੇ, ਮੈਂ ਦੱਸਦਾ, ਮੈਂ ਇਸ ਕਰਕੇ ਨਹੀਂ ਕਹਿ ਰਿਹਾ, ਮੈਂ ਦੱਸਦਾ ਵੀ ਇਹ ਵੀ ਹੁੰਦਾ ਰਿਹਾ। ਉਹਦਾ ਮੁਕੱਦਮਾ ਖਾਰਜ ਕਰਤਾ। ਉਸ ਤੋਂ ਬਾਅਦ ਫਿਰ ਉਹਨੇ ਇੱਕ ਹੋਰ ਔਰਤ ਨੂੰ ਤਿਆਰ ਕੀਤਾ ਇਸੇ ਕੰਮ ਲਈ, ਜ਼ਹਿਰ ਦੇ ਕੇ ਮਾਰਨ ਲਈ। ਉਹਦਾ ਉਹ ਵਾਰ ਵੀ ਖਾਲੀ ਗਿਆ। ਉਸ ਤੋਂ ਬਾਅਦ ਵੀ ਗੁਰੂ ਜਿਹੜਾ ਸੀਗਾ ਪ੍ਰਿਥੀ ਚੰਦ, ਗੁਰੂ ਅਰਜਨ ਦੇਵ ਦੇ ਖਿਲਾਫ ਦੁਸ਼ਟ ਚਾਲਾਂ ਚੱਲਦਾ ਰਿਹਾ, ਪਰ ਉਹਨੂੰ ਹਰ ਵਾਰੀ ਮੂੰਹ ਦੀ ਖਾਣੀ ਪਈ। ਇਤਿਹਾਸ ਇਹ ਦੱਸਦਾ ਹੈ ਕਿ ਜਦੋਂ ਜਹਾਂਗੀਰ ਤਖਤ ਤੇ ਬੈਠਿਆ, ਪਰ ਬੈਠਣਾ ਚਾਹੁੰਦਾ ਸੀ ਖੁਸਰੋ, ਉਹਦਾ ਪੁੱਤਰ ਸ਼ਹਿਜ਼ਾਦਾ ਖੁਸਰੋ, ਅਕਬਰ ਚਾਹੁੰਦਾ ਸੀ ਉਹਨੂੰ ਬਿਠਾਉਣਾ, ਪਰ ਜਹਾਂਗੀਰ ਤਖਤ ਤੇ ਬੈਠਿਆ ਤੇ ਉਹਨੇ ਤਖਤ ਤੇ ਬੈਠਦੇ ਹੀ ਆਪਣੇ ਪੁੱਤਰ ਸ਼ਹਿਜ਼ਾਦਾ ਖੁਸਰੋ ਨੂੰ ਕੈਦ ਕਰਤਾ। ਕੁਝ ਸਮੇਂ ਮਗਰੋਂ ਸ਼ਹਿਜ਼ਾਦਾ ਖੁਸਰੋ ਕੈਦ ਚੋਂ ਨਿਕਲ ਕੇ ਕਿਲ੍ਹੇ ਚੋਂ ਪੰਜਾਬ ਵੱਲ ਭੱਜ ਤੁਰਿਆ ਤੇ ਉਹਨੇ ਆਪਣੇ ਪਿਤਾ ਦੇ ਖਿਲਾਫ ਬਗਾਵਤ ਕਰਤੀ। ਬਾਗੀ ਹੋ ਗਿਆ ਨਾ ਹੁਣ, ਹੁਣ ਉਹ ਬਾਗੀ ਹੈ। ਤੇ ਉਹ ਰਸਤੇ ਜਾਂਦਾ ਹੋਇਆ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਮਿਲਿਆ ਉਹ। ਹੁਣ ਉਹ ਬਾਗੀ ਸੀ। ਤੇ ਉਸ ਵੇਲੇ ਗੁਰੂ ਸਾਹਿਬ ਤਰਨਤਾਰਨ ਉਤਰੇ ਹੋਏ ਸੀ। ਗੁਰੂ ਸਾਹਿਬ ਨੂੰ ਮਿਲਿਆ ਤੇ ਗੁਰੂ ਸਾਹਿਬ ਕੋਲੇ ਉਹਨੇ ਬੇਨਤੀ ਕੀਤੀ ਆਪਣੀ ਮਾਲੀ ਸਹਾਇਤਾ ਲਈ। ਪ੍ਰਸਿੱਧ ਸਿੱਖ ਵਿਦਵਾਨ ਮਿਸਟਰ ਬੈਨੀ ਪ੍ਰਸਾਦ ਹਿਸਟਰੀ ਆਫ ਜਹਾਂਗੀਰ ਚ ਲਿਖਦੇ ਨੇ ਕਿ ਗੁਰੂ ਸਾਹਿਬ ਨੇ ਉਸ ਨੂੰ ਉਸ ਵੇਲੇ 5000 ਦਿੱਤਾ, ਜਿਹੜਾ ਅੱਜ ਕੇ 50 ਕਰੋੜ ਬਣਦਾ ਹੈ ਉਸ ਵੇਲੇ ਦਾ। ਇਸੇ ਗੱਲ ਨੂੰ ਆਧਾਰ ਬਣਾ ਕੇ ਪ੍ਰਿਥੀ ਚੰਦ ਦੇ ਪੁੱਤਰ ਮਿਹਰਬਾਨ ਤੇ ਚੰਦੂ ਲਾਲ ਨੇ ਬਾਦਸ਼ਾਹ ਨੂੰ ਇਹ ਕਿਹਾ ਕਿ ਤੁਹਾਡੇ ਬਾਗੀ ਤੇ ਗੱਦਾਰ, ਹਕੂਮਤ ਦੇ ਬਾਗੀ ਤੇ ਗੱਦਾਰ ਸ਼ਹਿਜ਼ਾਦਾ ਖੁਸਰੋ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਨਾ ਕੇਵਲ ਆਪਣੇ ਕੋਲੇ ਪਨਾਹ ਦਿੱਤੀ, ਬਲਕਿ 1 ਲੱਖ ਰੁਪਈਆ ਖਰਚ ਵਾਸਤੇ ਦਿੱਤਾ ਔਰ ਆਪਣੇ ਕਈ ਲੱਖ ਮੁਰੀਦ ਉਹਦੀ ਕੁਮਕ ਵਾਸਤੇ, ਉਹਦੀ ਫੌਜ ਵਾਸਤੇ ਤਿਆਰ ਕੀਤੇ ਸੀ। ਜੇ ਸ਼ਾਹੀ ਸੈਨਾ ਵਕਤ ਤੇ ਨਾ ਪਹੁੰਚਦੀ ਸਮੇਂ ਸਿਰ, ਤਾਂ ਬੜਾ ਭਾਰੀ ਜੰਗ ਹੁੰਦਾ। ਆਹ ਜਿਹੜੇ ਬਾਦਸ਼ਾਹ ਹੁੰਦੇ ਨੇ, ਕੰਨਾਂ ਦੇ ਕੱਚੇ ਹੁੰਦੇ ਨੇ। ਇਸੇ ਚੀਜ਼ ਤੇ ਨਿਸ਼ਚਾ ਕਰਕੇ ਜਹਾਂਗੀਰ ਨੇ ਅਹਿਦੀਆ ਭੇਜ ਕੇ ਗੁਰੂ ਸਾਹਿਬ ਨੂੰ ਲਾਹੌਰ ਸੱਦ ਲਿਆ।
ਪਰ ਇਹ ਵੀ ਗੱਲ ਹੈ ਨਾ, ਮੈਂ ਵਿੱਚ ਰੋਕਣਾ ਚਾਹਵਾਂਗਾ, ਤੁਸੀਂ ਕੰਟੀਨਿਊ ਕਰ ਲਿਓ। ਪਰ ਅਸੀਂ ਕਹਿੰਦੇ ਹਾਂ ਵੀ ਜਿਹੜਾ ਗੁਰੂ ਸਾਹਿਬ ਕੋਲ ਆਇਆ ਤਾਂ ਗੁਰੂ ਸਾਹਿਬ ਨੇ ਤਾਂ ਉਹਨੂੰ ਦਰਸ਼ਨ ਦੇਣੇ ਹੀ ਹੈ। ਗੁਰੂ ਸਾਹਿਬ ਨੂੰ ਜੇ ਕੋਈ ਹੱਥ ਜੋੜ ਕੇ ਕਹਿ ਰਿਹਾ ਵੀ ਮੈਨੂੰ ਸੇਵਾ ਚਾਹੀਦੀ ਹੈ, ਮੈਨੂੰ ਕਿਸੇ ਤਰੀਕੇ ਮਦਦ ਚਾਹੀਦੀ ਹੈ, ਤਾਂ ਗੁਰੂ ਸਾਹਿਬ ਪਿੱਛੇ ਥੋੜ੍ਹੀ ਨਾ ਹਟਣਗੇ। ਜਿਹੜਾ ਚੱਲ ਕੇ ਆਇਆ ਉਹਦੀ ਤਾਂ ਮਦਦ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਦੱਸਦਾ। ਮੈਂ ਵੈਸੇ ਹੀ ਦੱਸਣਾ ਚਾਹੁੰਦਾ, ਜਦੋਂ ਪੰਜਾਬ ਟੈਰਰਿਜ਼ਮ ਨਾਲ ਗੂੰਜ ਰਿਹਾ ਸੀ, ਕਹਿੰਦੇ ਤੇ ਉਗਰਵਾਦ ਹੈ, ਖਾੜਕੂਵਾਦ ਹੈ ਜਾਂ ਆਤੰਕਵਾਦ ਹੈ, ਤੇ ਕੋਈ ਨੌਜਵਾਨ ਜਿਹੜਾ ਉਹਦੇ ਨਾਲ ਸੰਬੰਧਿਤ ਸੀ, ਕਿਸੇ ਢਾਬੇ ਤੇ ਚਾਹ ਪੀ ਲੈਂਦਾ ਸੀ। ਢਾਬੇ ਵਾਲੇ ਨੂੰ ਨਹੀਂ ਪਤਾ ਹੁੰਦਾ ਸੀ ਵੀ ਕੌਣ ਹੈ ਚਾਹ ਪੀਂਦੇ। ਢਾਬੇ ਤੇ ਤਾਂ ਆਉਣਾ ਹੀ ਆਉਣਾ ਨਾ, ਜੇ ਤੁਸੀਂ ਕਹਿ ਰਹੇ ਹੋ, ਢਾਬੇ ਤੇ ਤਾਂ ਹਰ ਬੰਦੇ ਨੇ ਆਉਣਾ ਨਾ। ਤਾਂ ਪੁਲਿਸ ਨੂੰ ਪਤਾ ਲੱਗ ਜਾਂਦਾ ਸੀ, ਪਿੱਛੋਂ ਢਾਬੇ ਵਾਲੇ ਨੂੰ ਚੱਕ ਕੇ ਲੈ ਕੇ ਜਾਂਦੀ ਸੀ। ਢਾਬੇ ਵਾਲੇ ਦਾ ਕੀ ਕਸੂਰ ਹੁੰਦਾ ਸੀ?
ਫਿਰ ਉਹ ਗਲਤ ਹੈ ਨਾ ਚੀਜ਼। ਨਹੀਂ, ਅਸੀਂ ਉਹ ਕਹਿੰਦੇ ਆ ਨਾ ਗਲਤ ਹੈ।
ਨਹੀਂ, ਸੁਣੋ ਮੇਰੀ ਗੱਲ।
ਗਲਤ ਹੋਇਆ ਜੋ ਉਦੋਂ ਹੋਇਆ।
ਸੁਣਦਾ ਨਹੀਂ, ਮੈਂ ਨਹੀਂ ਕਹਿੰਦਾ ਵੀ ਇਹ ਹਕੂਮਤ ਦੀ ਗੱਲ ਦੱਸ ਰਿਹਾ, ਗਲਤ ਤਾਂ ਜਿਹੜਾ ਗਲਤੀ ਹੈ। ਹੁਣ ਆਪਾਂ ਪਹਿਲਗਾਮ ਹਮਲਾ ਹੋਇਆ, ਪਹਿਲਗਾਮ ਹਮਲਾ ਹੋਇਆ ਤੇ ਹਕੂਮਤ ਨੂੰ ਪਤਾ ਲੱਗਿਆ ਵੀ ਸਾਡੇ ਬਾਗੀ ਉੱਥੋਂ ਆਏ ਸੀ, ਜਾਂ ਉਹਨਾਂ ਨੇ ਬਾਗੀ ਨੂੰ ਪਨਾਹ ਦਿੱਤੀ ਸੀ, ਜਾਂ ਬਾਗੀ ਸਪੋਰਟ ਕਰ ਰਹੇ ਨੇ।